ਇਹ ਕਹਾਣੀ ਸਾਡੇ ਸਾਰਿਆਂ ਨੂੰ ਸੋਚਣ ਲਈ ਮਜਬੂਰ ਕਰ ਦੇਵੇਗੀ ਕਿ ਅਸੀਂ ਆਪਣੇ ਰੋਜ਼ਾਨਾ ਜੀਵਨ ਵਿੱਚ ਅੰਨ ਦੀ ਕਿੰਨੀ ਕਦਰ ਕਰਦੇ ਹਾਂ। ਇੱਕ ਪਿੰਡ ਵਿੱਚ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਸ ਦੇ ਘਰ ਵਿੱਚ ਅਕਸਰ ਰੋਟੀ ਦੀ ਕਮੀ ਰਹਿੰਦੀ, ਪਰ ਫਿਰ ਵੀ ਉਹ ਅੰਨ ਦੀ ਬੇਕਦਰੀ ਕਰਦਾ। ਰੋਟੀ ਖਾਣ ਵੇਲੇ ਰੋਟੀ ਦੇ ਕਿਨਾਰਿਆਂ ਤੋਂ ਲਾਹ ਦਿੰਦਾ, ਪਲੇਟ ਵਿੱਚ ਅਧੂਰੀ ਰੋਟੀ ਛੱਡ ਦਿੰਦਾ ਤੇ ਕਈ ਵਾਰ ਜਾਣ-ਬੁੱਝ ਕੇ ਸੁੱਟ ਦਿੰਦਾ। ਉਸ ਦੀ ਪਤਨੀ ਉਸ ਨੂੰ ਸਮਝਾਉਂਦੀ, ਰੱਬ ਦੀਆਂ ਦਿੱਤੀਆਂ ਦਾਤਾਂ ਦੀ ਕਦਰ ਕਰੋ। ਪਰ ਕਿਸਾਨ ਹੱਸ ਕੇ ਗੱਲ ਨੂੰ ਟਾਲ ਦਿੰਦਾ ਤੇ ਕਹਿੰਦਾ, ਹੋਰ ਵੀ ਬਣ ਜਾਵੇਗੀ, ਫਿਕਰ ਕੀ ਹੈ। ਇੱਕ ਦਿਨ ਕਿਸਾਨ ਰਾਤ ਦੀ ਰੋਟੀ ਖਾ ਕੇ ਸੌਂ ਗਿਆ। ਖਾਧੀ ਹੋਈ ਰੋਟੀ ਨੇ ਉਸ ਨੂੰ ਚਮਤਕਾਰ ਦਿਖਾਇਆ। ਕਿਸਾਨ ਨੂੰ ਗੂੜ੍ਹੀ ਨੀਂਦ ਲਿਆਂਦੀ। ਕਿਸਾਨ ਨੇ ਸੁਪਨੇ ਵਿੱਚ ਭਿਆਨਕ ਦ੍ਰਿਸ਼ ਦੇਖਿਆ। ਉਸ ਦੇ ਖੇਤ ਸੁੱਕ ਕੇ ਬੰਜਰ ਹੋ ਗਏ। ਘਰ ਵਿੱਚ ਇੱਕ ਦਾਣਾ ਵੀ ਨਹੀਂ ਰਿਹਾ। ਕਿਸਾਨ ਭੁੱਖ ਨਾਲ ਤੜਫਦਾ, ਪਿੰਡ ਵਿੱਚ ਘਰ-ਘਰ ਰੋਟੀ ਮੰਗਦਾ ਫਿਰਦਾ, ਪਰ ਸਭ ਮੂੰਹ ਮੋੜ ਲੈਂਦੇ। ਇੱਕ ਬੁੱਢੇ ਸਾਧੂ ਨੇ ਉਸ ਨੂੰ ਕਿਹਾ, ਜਿਹੜਾ ਅੰਨ ਦੀ ਕਦਰ ਨਹੀਂ ਕਰਦਾ, ਉਹ ਭੁੱਖ ਦੀ ਅੱਗ ਵਿੱਚ ਸੜਦਾ ਹੈ। ਇਹ ਸੁਣ ਕੇ ਉਸ ਦੀ ਨੀਂਦ ਟੁੱਟ ਗਈ। ਉਹ ਪਸੀਨੇ ਨਾਲ ਭਿੱਜਿਆ, ਡਰ ਨਾਲ ਕੰਬਦਾ ਬਿਸਤਰੇ ਤੋਂ ਉੱਠਿਆ। ਕਿਸਾਨ ਤੁਰੰਤ ਆਪਣੇ ਖੇਤਾਂ ਵੱਲ ਗਿਆ। ਉਸਨੇ ਦੇਖਿਆ ਕਿ ਖੇਤ ਹਰੇ ਭਰੇ ਸਨ, ਫਸਲ ਹਵਾ ਵਿੱਚ ਲਹਿਰਦੀ ਪਈ ਸੀ। ਪਰ ਸੁਪਨੇ ਦੀ ਗੱਲ ਉਸ ਦੇ ਦਿਲ ਵਿੱਚ ਡੂੰਘਾ ਪ੍ਰਭਾਵ ਪਾ ਗਈ। ਕਿਸਾਨ ਨੂੰ ਅਹਿਸਾਸ ਹੋਇਆ ਕਿ ਅੰਨ ਦੀ ਕੀਮਤ ਸਿਰਫ਼ ਉਦੋਂ ਸਮਝ ਆਉਂਦੀ ਹੈ ਜਦੋਂ ਉਹ ਹੱਥੋਂ ਨਿਕਲ ਜਾਵੇ। ਉਸ ਦਿਨ ਤੋਂ ਬਾਅਦ ਕਿਸਾਨ ਨੇ ਅੰਨ ਨੂੰ ਪਵਿੱਤਰ ਸਮਝਣਾ ਸ਼ੁਰੂ ਕਰ ਦਿੱਤਾ। ਉਸ ਨੇ ਆਪਣੀ ਪਤਨੀ ਨਾਲ ਮਿਲ ਕੇ ਘਰ ਵਿੱਚ ਇੱਕ ਨਵਾਂ ਨਿਯਮ ਬਣਾਇਆ, ਅੰਨ ਉਨਾ ਹੀ ਪਾਓ ਜਿੰਨਾ ਖਾ ਸਕਦੇ ਹੋ। ਜੇ ਰੋਟੀ ਬਚ ਜਾਂਦੀ ਤਾਂ ਉਸ ਨੂੰ ਸੰਭਾਲ ਕੇ ਰੱਖਿਆ ਜਾਂਦਾ ਜਾਂ ਪਸ਼ੂਆਂ ਨੂੰ ਪਾ ਦਿੰਦੇ। ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਅੰਨ ਈਸ਼ਵਰ ਦੀ ਦੇਣ ਹੈ, ਇਸ ਨੂੰ ਸਤਿਕਾਰੋ, ਬਰਬਾਦ ਨਾ ਕਰੋ। ਸਬਰ ਤੇ ਸ਼ੁਕਰ ਨਾਲ ਜੋ ਮਿਲਦਾ ਹੈ, ਉਸ ਵਿੱਚ ਖੁਸ਼ ਰਹੋ।